ਬਿਆਸ ਮੈਨੇਜਮੈਂਟ ਬੋਰਡ ਦਾ ਕੰਮ ਪ੍ਰਸ਼ਾਸਨ ਨੇ ਨਹੀਂ, ਉੱਥੇ ਕਹਿੰਦੇ ਇਕੱਤਰ ਹੋਈ ਭੀੜ ਨੇ ਰੋਕਿਆ ਸੀ, ਪੰਜਾਬ ਸਰਕਾਰ ਨੇ ਕਿਹਾ ਜੀ।
ਚੰਦੀ ਸਾਹਿਬ, ਅਸਲ ਦੇ ਵਿੱਚ ਕੀ ਹੈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਦੋਂ ਸਿਰਫ ਤੇ ਸਿਰਫ ਹਰਿਆਣੇ ਨੂੰ ਪੰਤਾਲੀ ਸੌ ਕਿਊਸਕ ਪਾਣੀ ਜਾਂਦਾ ਸੀ, ਚਾਰ ਹਜ਼ਾਰ ਕਿਊਸਕ ਹੋਰ ਮੰਗਦੇ ਸੀ, ਪਚਾਸੀ ਸੌ ਕਿਊਸਕ ਪਾਣੀ ਉਹ ਕਹਿੰਦੇ ਸੀ ਸਾਨੂੰ ਚਾਹੀਦਾ।
ਹੂੰ ਹੂੰ ਜੀ।
ਲੇਕਿਨ ਸਾਡੀ ਸਰਕਾਰ ਨੇ ਕਹਿੰਦਾ ਜੀ ਨਹੀਂ, ਅਸੀਂ ਪਾਣੀ ਨਹੀਂ ਦੇ ਸਕਦੇ।
ਹੂੰ ਹੂੰ।
ਹਾਲਾਂਕਿ ਭਗਵੰਤ ਮਾਨ ਉਹਨਾਂ ਦਾ ਇੱਕ ਬਿਆਨ ਆਇਆ ਸੀ ਕਿ ਪਹਿਲੀਆਂ ਸਰਕਾਰਾਂ ਦਿੰਦੀਆਂ ਰਹੀਆਂ, ਅਸੀਂ ਨਹੀਂ ਦਿੰਦੇ।
ਜੀ।
ਉਸ ਵੇਲੇ ਜਿਹੜੀ ਹੈਗੀ ਹੈ, ਜਿਹੜੇ ਵਿਰੋਧ ਵਾਲੇ ਬੰਦੇ ਆ, ਉਹਨਾਂ ਨੇ ਚੱਕ ਚੱਕ ਕੇ ਤੇ ਅੰਕੜੇ ਪੇਸ਼ ਕਰਦੇ ਸੀ। ਉਹ ਕਹਿੰਦੇ ਜੀ ਪਹਿਲਾਂ ਵੀ ਪਾਣੀ ਹਰਿਆਣੇ ਨੂੰ ਜਾਂਦਾ ਰਿਹਾ, ਲੇਕਿਨ ਦੋ ਹਜ਼ਾਰ ਬਾਈ ਚ ਤੁਹਾਡੀ ਸਰਕਾਰ ਬਣੀ ਹੈ, ਦੋ ਹਜ਼ਾਰ ਬਾਈ, ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ ਚ ਵੀ ਇਹ ਪਾਣੀ ਜਾਂਦਾ ਰਿਹਾ।
ਹੂੰ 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 ਹੂੰ।
ਪਰ ਪੱਚੀ ਦੇ ਵਿੱਚ ਆ ਕੇ ਕਿਉਂਕਿ ਦਿੱਲੀ ਦੇ ਵਿੱਚ ਕੇਜਰੀਵਾਲ ਦੀ ਪਾਰਟੀ ਹਾਰ ਗਈ, ਕੇਜਰੀਵਾਲ ਹਾਰ ਗਿਆ, ਸਾਰੇ ਵੱਡੇ ਲੀਡਰ ਹਾਰ ਗਏ, ਇਸ ਲਈ ਉਹਨਾਂ ਨੂੰ ਪਾਣੀ ਦੀ ਲੋੜ ਨਹੀਂ ਰਹੀ ਤੇ ਤੁਸੀਂ ਹੁਣ ਕੇਜਰੀਵਾਲ ਦੇ ਕਹਿਣ ਦੇ ਉੱਤੇ ਹੀ ਇਸ ਪਾਣੀ ਨੂੰ ਰੋਕਿਆ।
ਜੀ।
ਆਪਾਂ ਇਸ ਵਿਵਾਦ 'ਚ ਨਹੀਂ ਪੈਂਦੇ। ਮੈਂ ਇਹ ਸਿਰਫ ਇੱਕ ਤੁਹਾਨੂੰ ਜਿਹੜੀ ਚਰਚਾ ਦੇ ਬਾਰੇ ਦੱਸਿਆ ਕਿ ਚਰਚਾ ਕੀ ਚੱਲਦੀ ਸੀ।
ਜੀ।
ਤਾਂ ਜਦੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਇੱਕ ਮੀਟਿੰਗ ਹੋਈ, ਫਿਰ ਦੋ ਮੀਟਿੰਗਾਂ ਹੋਈਆਂ, ਦੋਨਾਂ ਮੀਟਿੰਗਾਂ 'ਚ ਕਹਿ ਦਿੱਤਾ, ਉਹਨਾਂ ਨੇ ਫੈਸਲਾ ਕਰਤਾ ਕਿ ਪਾਣੀ ਦੇਣਾ।
ਹੂੰ ਹੂੰ।
ਪੰਜਾਬ ਨੇ ਇਹਦਾ ਵਿਰੋਧ ਕੀਤਾ ਤੇ ਫਿਰ ਕੇਂਦਰ ਦੇ ਗ੍ਰਹਿ ਸਕੱਤਰ ਨੇ ਇੱਕ ਮੀਟਿੰਗ ਕੀਤੀ ਸੀ। ਉਸ ਮੀਟਿੰਗ ਦੇ ਵਿੱਚ ਪੰਜਾਬ ਨੇ ਆਪਣਾ ਕੇਸ ਬਹੁਤ ਵਧੀਆ ਢੰਗ ਨਾਲ ਰੱਖਿਆ, ਉਹ ਵੀ ਪੰਜਾਬ ਦੇ ਅਫਸਰਾਂ ਨੇ ਰੱਖਿਆ ਸੀ।
ਜੀ ਜੀ।
ਤਾਂ ਉਸ ਵੇਲੇ ਕੇਂਦਰੀ ਗ੍ਰਹਿ ਸਕੱਤਰ ਨੇ ਕਹਿਤਾ ਸੀ ਕਿ ਇਸ ਮਾਮਲੇ ਨੂੰ ਤੁਸੀਂ ਨਿਪਟਾ ਲਓ। ਇੱਕ ਉਹਨਾਂ ਨੇ ਸੁਝਾਅ ਦਿੱਤਾ ਸੀ ਕਿ ਬਿਹਤਰ ਇਹ ਹੈ ਕਿ ਤੁਸੀਂ ਇਹਨਾਂ ਨੂੰ ਪਾਣੀ ਉਧਾਰਾ ਦੇ ਦਿਓ ਤੇ ਅਗਾਂਹ ਇਹਨਾਂ ਤੋਂ ਪਾਣੀ ਕੱਟ ਲਿਓ।
ਹੂੰ।
ਇਸ ਮਾਮਲੇ ਨੂੰ ਲੈ ਕੇ ਜਦੋਂ ਇੱਥੇ ਗੱਲ ਆਈ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਚੇਅਰਮੈਨ ਨੂੰ ਕਿਹਾ ਗਿਆ ਕਿ ਤੁਸੀਂ ਭਾਈ ਇਹਨਾਂ ਨੂੰ ਪਾਣੀ ਦੇ ਦਿਓ। ਉਹ ਪਾਣੀ ਦੇਣ ਵਾਸਤੇ ਜਦੋਂ ਆਇਆ ਤੇ ਉਸ ਵੇਲੇ ਤੁਹਾਨੂੰ ਪਤਾ ਕਿ ਇੱਥੇ ਧਰਨਾ ਵੀ ਲੱਗ ਗਿਆ।
ਹੂੰ ਹੂੰ। ਜੀ।
ਪਹਿਲਾਂ ਐਜੂਕੇਸ਼ਨ ਮੰਤਰੀ ਚਲੇ ਗਏ, ਜਾ ਕੇ ਉਹਨਾਂ ਨੇ ਜਿੰਦਾ ਲਾਤਾ, ਆਪਣੇ ਕੋਲੇ ਲੈ ਗਏ ਜੀ ਅਸੀਂ ਨਹੀਂ ਇੱਥੇ ਕਿਸੇ ਨੂੰ ਵੜਨ ਦੇ।
ਹੂੰ ਹੂੰ।
ਫਿਰ ਭਗਵੰਤ ਸਿੰਘ ਮਾਨ ਜੀ ਚਲੇ ਗਏ, ਫਿਰ ਅਖਬਾਰਾਂ ਦੇ ਵਿੱਚ ਵੱਡੇ ਵੱਡੇ ਇਸ਼ਤਿਹਾਰ ਲੱਗਣੇ ਸ਼ੁਰੂ ਹੋ ਗਏ ਜੀ, ਪਾਣੀਆਂ ਦਾ ਰਾਖਾ, ਅਸੀਂ ਪਾਣੀ ਨੂੰ ਬਚਾਵਾਂਗੇ, ਪਾਣੀ ਜਾਣ ਨਹੀਂ ਦਿੰਦੇ, ਜੋ ਕਰਾਂਗੇ ਬਾਹ ਕਰਾਂਗੇ, ਵੱਡੀ ਵੱਡੀ ਗੱਲ ਆ ਗਈ।
ਜੀ।
ਆਹ ਦੇਖੋ ਜੀ ਅਸੀਂ ਆ ਗਏ, ਆ ਖੜੇ ਹਾਂ ਅਸੀਂ ਇੱਥੇ, ਲਲਕਾਰੇ ਮਾਰਨ ਲੱਗੇ। ਕਹਿੰਦੇ ਮੁੱਖ ਮੰਤਰੀ ਤੇ ਮੰਤਰੀ ਲਲਕਾਰੇ ਮਾਰਦੇ ਹੁੰਦੇ, ਜਾ ਕੇ ਉੱਥੇ ਲਲਕਾਰਿਆਂ ਵਾਲੀ ਗੱਲ ਸ਼ੁਰੂ ਹੋ ਗਈ।
ਹੂੰ ਜੀ।
ਇਸੇ ਸਮੇਂ ਦੌਰਾਨ ਚੰਦੀ ਸਾਹਿਬ ਹਰਿਆਣੇ ਦੀ ਇੱਕ ਪੰਚਾਇਤ ਨੇ ਇੱਕ ਪਟੀਸ਼ਨ ਦਾਇਰ ਕਰਤੀ।
ਹੂੰ ਹੂੰ।
ਇੱਕ ਪਟੀਸ਼ਨ ਦਾਇਰ ਕਰਤੀ ਸੀਗੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਚੇਅਰਮੈਨ ਨੇ ਕਿ ਜੀ ਮੈਂ ਇੱਥੇ ਆਇਆ ਸੀ ਪਾਣੀ ਛੱਡਣ ਵਾਸਤੇ ਤੇ ਮੈਨੂੰ ਇਹਨਾਂ ਨੇ ਰੋਕ ਲਿਆ, ਮੈਨੂੰ ਜਾਣ ਨਹੀਂ ਦਿੱਤਾ, ਮੈਨੂੰ ਉਧਰ ਨਹੀਂ ਜਾਣ ਦਿੱਤਾ ਤੇ ਮੈਨੂੰ ਤਾਂ ਬੰਦ ਕਰਤਾ ਇਹਨਾਂ ਨੇ ਭਾਖੜਾ ਸਦਨ ਦੇ ਵਿੱਚ।
ਜੀ। ਹੂੰ ਹੂੰ।
ਹਰਿਆਣੇ ਦੀ ਜਿਹੜੀ ਉਹ ਪੰਚਾਇਤ ਸੀ ਉਹਨਾਂ ਨੇ ਵੀ ਕਹਿਤਾ ਜੀ ਇਹ ਹਾਈ ਕੋਰਟ ਐਕਸ਼ਨ ਲਵੇ।
ਜੀ।
ਹਾਈ ਕੋਰਟ ਨੂੰ ਪਹਿਲਾਂ ਤਾਂ ਇਹ ਕਿਹਾ ਗਿਆ ਕਿ ਮਾਨਹਾਨੀ ਦਾ ਮਾਮਲਾ ਬਣਦਾ ਹੈ।
ਹੂੰ ਹੂੰ।
ਫਿਰ ਗੱਲ ਇਹ ਆ ਗਈ ਵੀ ਮਾਨਹਾਨੀ ਤੋਂ ਵੱਧ ਕੇ ਜੇ ਕਿਸੇ ਬੰਦੇ ਨੂੰ ਜਬਰੀ ਰੋਕਣਾ ਹੈ, ਇਹ ਤਾਂ ਕ੍ਰਿਮੀਨਲ ਮਾਮਲਾ ਬਣਦਾ ਹੈ।
ਜੀ।
ਹਾਈ ਕੋਰਟ ਨੇ ਨੋਟਿਸ ਦਿੱਤਾ ਪੰਜਾਬ ਸਰਕਾਰ ਨੂੰ, ਇਹ ਕਹਿੰਦਾ ਕਿ ਜਵਾਬ ਫਾਈਲ ਕਰੋ ਭਾਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ।
ਹੂੰ ਹੂੰ।
ਤੁਸੀਂ ਇਹ ਦੇਖੋ ਵੀ ਸਰਕਾਰ ਸਾਡੀ ਕਿਹੋ ਜਿਹੀ ਹੈ ਤੇ ਆਮ ਆਦਮੀ ਪਾਰਟੀ ਦੀ ਨੇਚਰ ਕੀ ਹੈ।
ਜੀ। ਹੂੰ ਹੂੰ
ਲਲਕਾਰੇ ਮਾਰੇ, ਸਾਰੀ ਦੁਨੀਆ ਨੂੰ ਕਿਹਾ ਪਾਣੀਆਂ ਦਾ ਰਾਖਾ ਭਗਵੰਤ ਮਾਨ, ਅਸੀਂ ਨਹੀਂ ਪਾਣੀ ਦੀ ਟਿੱਪ ਜਾਣ ਦਿੰਦੇ।
ਬਿਲਕੁਲ ਜੀ।
ਤੇ ਹੁਣ ਉਹ ਪੁੱਛਿਆ ਪੁੱਛਿਆ ਸੀਗਾ ਨਾ ਕਿ ਉਹ ਕਿਸੇ ਨੇ ਛੱਡਤਾ ਸੀਗਾ ਸਾਹਣ, ਉਹ ਆਂਹਦਾ ਵੀ ਤੂੰ ਬੜਕ ਮਾਰਦਾ, ਕਹਿੰਦਾ ਮੈਂ ਸਾਹਣ ਤੇ ਮੋਕ ਮਾਰਦਾ, ਕਹਿੰਦਾ ਬਾਣੀਆਂ ਨੇ ਛੱਡਿਆ ਲੈ। ਹੁਣ ਬਾਣੀਆਂ ਦੀ ਪਾਰਟੀ ਦੀ ਹਾਲਤ ਦੇਖੋ, ਜਿਹੜੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾ ਆਪਦਾ ਪਟੀਸ਼ਨ ਦਾ ਜਵਾਬ ਦਿੱਤਾ ਹੈ, ਉਹਦੇ ਵਿੱਚ ਪੰਜਾਬ ਸਰਕਾਰ ਕੀ ਕਹਿੰਦੀ ਹੈ?
ਹੂੰ ਹੂੰ ਜੀ ਜੀ। ਹੂੰ ਹੂੰ
ਕਹਿੰਦੇ ਜੀ ਸਾਡੇ ਪ੍ਰਸ਼ਾਸਨ ਨੇ ਤਾਂ ਕੰਮ ਹੀ ਨਹੀਂ ਰੋਕਿਆ, ਇਹ ਤਾਂ ਕੰਮ ਕਹਿੰਦੇ ਉੱਥੇ ਭੀੜ ਇਕੱਠੀ ਹੋ ਗਈ ਸੀ, ਭੀੜ ਨੇ ਰੋਕਿਆ।
ਹੂੰ ਹੂੰ ਬਿਲਕੁਲ ਜੀ।
ਮੁੱਖ ਮੰਤਰੀ ਤੇ ਐਜੂਕੇਸ਼ਨ ਮੰਤਰੀ ਤਾਂ ਕਹਿੰਦੇ ਜੀ ਅਸੀਂ ਪਾਣੀ ਰੋਕਿਆ, ਲੋਕਾਂ ਨੂੰ ਸੱਦੇ ਦੇਈ ਜਾਂਦੇ ਆ, ਇਸ਼ਤਿਹਾਰ ਅਖਬਾਰਾਂ 'ਚ ਦੇਈ ਜਾਂਦੇ ਆ, ਲੇਕਿਨ ਹਾਈ ਕੋਰਟ ਦੇ ਵਿੱਚ ਜਵਾਬ ਦਿੰਦੇ ਆ ਜੀ ਪ੍ਰਸ਼ਾਸਨ ਨੇ, ਪ੍ਰਸ਼ਾਸਨ ਤੋਂ ਭਾਵ ਪੰਜਾਬ ਸਰਕਾਰ ਦਾ ਜਿਹੜਾ ਅਮਲਾ ਫੈਲਾ ਉਹਨਾਂ ਨੇ ਨਹੀਂ ਰੋਕਿਆ, ਇਹ ਤਾਂ ਭੀੜ ਨੇ ਰੋਕਿਆ।
ਹੂੰ ਹੂੰ ਜੀ। ਹੂੰ ਹੂੰ ਜੀ।
ਜੱਦੀ ਸਾਹਿਬ, ਮੇਰਾ ਖਿਆਲ ਵੀ ਇਹ ਤੋਂ ਹਾਸੋਹੀਣੀ ਪੋਜੀਸ਼ਨ ਮੈਂ ਨਹੀਂ ਦੇਖੀ ਕਿਸੇ ਪਾਰਟੀ ਦੀ ਹੋ ਸਕਦੀ ਹੈ। ਪਾਰਟੀਆਂ ਗਲਤ ਕੰਮ ਵੀ ਕਰਦੇ ਰਹੀਆਂ, ਚੰਗੇ ਵੀ ਕਰਦੀਆਂ ਰਹੀਆਂ, ਮਾੜੇ ਵੀ ਕਰਦੀਆਂ ਰਹੀਆਂ, ਪਾਰਟੀਆਂ ਮਾਫੀਆਂ ਵੀ ਮੰਗਦੀਆਂ ਰਹੀਆਂ, ਲੇਕਿਨ ਪਾਰਟੀ ਮਤਲਬ ਵੀ ਇੱਕ ਪਾਸੇ ਕੰਮ ਕਰ ਲੈ, ਦੂਜੇ ਪਾਸੇ ਮੁੱਕਰ ਜੇ, ਇਹ ਪਹਿਲੀ ਵਾਰ ਦੇਖਿਆ।
ਜੀ। ਹੂੰ ਹੂੰ ਜੀ।
ਇਹ ਹਾਈ ਕੋਰਟ ਦੇ ਵਿੱਚ ਜਵਾਬ ਕੀ ਹੁਣ ਹਾਈ ਕੋਰਟ ਨੇ ਜਿਹੜਾ ਇਹ ਕਰਤਾ ਜੀ ਵੀ ਵੀ ਕੋਈ ਗੱਲ ਨਹੀਂ, ਹੁਣ ਪਾਣੀ ਵਾਲਾ ਮਾਮਲਾ ਤਾਂ ਮੁੱਕ ਹੀ ਗਿਆ, ਅਗਲੀ ਜਿਹੜੀ ਹੈ ਸੁਣਵਾਈ ਹੈ ਜੁਲਾਈ ਚ ਹੋਣੀ ਹੈ ਜੀ, ਜੁਲਾਈ ਚ ਸੁਣਵਾਈ ਹੋਊਗੀ ਤੇ ਉਮੀਦ ਆ ਮੇਰਾ ਖਿਆਲ ਹੈ ਵੀ ਉਹ ਜਿਹੜੀ ਪੰਚਾਇਤ ਨੇ ਕੇਸ ਕੀਤਾ ਹੈ ਜ਼ਰੂਰ ਉਹ ਆਪਣਾ ਪੱਖ।
ਹੂੰ ਹੂੰ।